ਰਾਵਣ ਜਦੋਂ ਮਰ ਲੰਗਾ ਹੁਣ ਦੁਸ਼ਹਿਰਾ ਲੰਘ ਕੇ ਗਿਆ ਲੋਕ ਉਹਦੇ ਪੁਤਲੇ ਫੁੱਕਣ ਢਏ ਮੈਂ ਕਹਿੰਦਾ ਰਾਵਣ ਨੇ 9 ਗ੍ਰੰਥ ਲਿਖੇ ਆ ਸ਼ਿਵ ਜੀ ਦੀ ਉਸਤਤ ਵਿੱਚ ਜਿੰਨੇ ਪੁਤਲੇ ਫੁੱਕਣ ਵਾਲੇ ਉਹਨਾਂ ਨੂੰ ਕਹੋ ਵੀ ਇੱਕ ਵੀ ਸ਼ਲੋਕ ਸਰਨਾ ਜਾਣ ਕੋਈ ਪੜ ਨਹੀਂ ਸਕਦਾ ਉਹ ਐਡਾ ਗੁਣੀ ਸੀ ਉਹਨੂੰ ਚਾਰ ਵੇਦ 6 ਸ਼ਾਸਤਰ 22 ਸਿਮਰਤियां 18 ਪ੍ਰਾਣ 52 ਉਪਨਿਸ਼ਦ ਉਹਨੂੰ ਕੰਠ ਸੀ ਉਹਨੇ ਆਪ ਨੌ ਗ੍ਰੰਥ ਲਿਖੇ ਸ਼ਿਵ ਜੀ ਸ਼ਿਵ ਸਤਰੋਤ੍ਰਿ ਸ਼ਿਵ ਤਾંડਵ ਰudra ਕਾਂਡ ਉਹਨੇ ਲਿਖਿਆ ਆਜੋ ਦਾ ਪਤਲਾ ਹੋ ਕੇ ਬੱਲੇ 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 ਬੜਾ ਮਾਰਕਾ ਮਾਰ ਲਿਆ ਉਹ ਬੰਦਾ ਗੁਣੀ ਸੀ ਜਦੋਂ ਉਹਦੀ ਮੌਤ ਹੋਈ ਰਾਮ ਨੇ ਲక్ష్మణ ਨੂੰ ਆਖਿਆ ਜਾ ਜਾ ਕੇ ਇਹਦੇ ਕੋਲ ਗੱਲ ਸਿੱਖ ਲਾ ਇਹ ਬੰਦਾ ਵਿਦਵਾਨ ਹੈ ਗੁਣੀ ਹੈ ਪੰਡਤ ਹੈ ਤੇ ਲక్ష్మణ ਜੀ ਜਾ ਕੇ ਮੂੰਹ ਵਾਲੇ ਬੰਨੇ ਖਲੋ ਕੇ ਆਂਦੇ ਜੀ ਮੇਰੇ ਭਰਾ ਜੀਆਂ ਦੇ ਕੋਈ ਸਖਾਲ ਦੋ ਕੋਈ ਗੁਣ ਦੇ ਜੋ ਰਾਵਣ ਆਂਦਾ ਵੀ ਉਹਦੇ ਸਮੇਂ ਦੇ ਅਵਤਾਰ ਨਹੀਂ ਉਹਨਾਂ ਨੂੰ ਭਲਾ ਕੀ ਲੋੜ ਆ ਮੈਂ ਕੌਣ ਉਹਨਾਂ ਨੂੰ ਸਿਖਾਉਣ ਵਾਲਾ ਲక్ష్మణ ਨੇ ਜਾ ਕੇ ਇਦਾਂ ਹੀ ਦੱਸਿਆ ਰਾਮ ਜੀ ਆਂਦੇ ਨਹੀਂ ਉਹਦੇ 'ਚ ਕਮੀ ਨਹੀਂ ਤੂੰ ਦੱਸ ਕਿਵੇਂ ਗਿਆ ਸੀ ਆਂਦਾ ਜੀ ਮੈਂ ਤੇ ਮੁੰਗ ਲਾ ਕੇ ਆਂਦਾ ਨਾ ਜਦੋਂ ਕਿਸੇ ਤੋਂ ਕੋਈ ਲੈਣ ਜਾਈਏ ਚਰਨਾਂ ਵਾਲੇ ਬੰਦੇ ਖਲੋਈਦਾ ਨੀਵੇਂ ਹੋਈਦਾ ਆਜੇ ਜਿ ਬਣੀਦਾ ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਕਹਿਵੇ ਕੋਈ ਵਿਦਿਆਰਥੀ ਚਲ ਦੱਸ ਲక్ష్మణ ਫੇਰ ਗਿਆ ਉਹਨੇ ਚਰਨੀਆਂ ਤੇ ਲਾ ਕੇ ਆਖਿਆ ਜੀ ਭਰਾ ਜੀ ਕਹਿੰਦੇ ਵਿਦਿਆ ਲੈਣੀ ਹੈ 라ਵਣ ਖੁਸ਼ ਹੋ ਗਿਆ ਉਹਨੂੰ ਸਮਝ ਲੱਗ ਗਈ ਹੋਣੇ ਲੈਣ ਦੀ ਇੱਰਤ ਨਹੀਂ ਆਇਆ ਉਹਦਾ ਨਾਂ ਵੀ ਦਸ਼ਾਨੰਦ ਉਹਦਾ ਅਸਲੀ ਨਾਂ ਦਸ਼ਾਨੰਦ ਰਾਵਣ ਫੇਮਸ ਹੋ ਗਿਆ ਉਹਨੇ ਫਿਰ ਪਹਿਲੀ ਗੁਣ ਦੀ ਗੱਲ ਇਹ ਦੱਸੀ ਵੀ ਕਿਸੇ ਨੂੰ ਭੇਦ ਨਹੀਂ ਦੇਣਾ ਤੁਹਾਡੇ ਕੋ ਕੀ ਆ ਚੰਗਾ ਆ ਮਾੜਾ ਆ ਬਹੁਤਾ ਆ ਥੋੜਾ ਆ ਬੰਦ ਮੁਠੀ ਚ ਰਾਜ ਹੁੰਦਾ ਆ ਮੁਠੀ ਖੁੱਲ ਜੇ ਕੱਖ ਨਹੀਂ ਰਹਿ ਜਾਂਦਾ ਘਰ ਵਸਦਾ ਸੋਹਣਾ ਲੱਗਦਾ ਜੇ ਘਰ ਦੀਆਂ ਬੋਲਾਂ ਖੁੱਲਣ ਤੇ ਆ ਜਾਣ ਤੇ ਇੱਕ ਬੰਦਾ ਵੀ ਘਰ ਚ ਦੋ ਮਿੰਟ ਸਾਹ ਨਹੀਂ ਲੈ ਸਕਦਾ ਰਾਵਣ ਨੇ ਪਹਿਲੀ ਅਕਲ ਦੀ ਗੱਲ ਇਹ ਦਸੀ ਉਹਨੂੰ ਭਈ ਆਪ ਸੀ ਫੁੱਟ ਨਹੀਂ ਪੈਣ ਦੇਣੀ ਤੇ ਤੇਜ ਨਹੀਂ ਦੇਣਾ ਤੈਨੂੰ ਦੂਜੀ ਗੱਲ ਕਦੀ ਵੀ ਇਹ ਨਹੀਂ ਕਹਿਣਾ ਵੀ ਕੱਲ ਨੂੰ ਕਰ ਲਾਂਗੇ ਇਹ ਕਦੀ ਵੀ ਨਹੀਂ ਕਹਿਣਾ ਉਹ ਕਹਿੰਦਾ ਮੈਂ ਕਾਲ ਬੰਨਣ ਵਾਲਾ ਐਡਾ ਵਿਦਵਾਨ ਸੋਚਿਆ ਸੀ ਕੱਲ ਨੂੰ ਮਾਰ ਲਾਂਗੇ ਪਰ ਸੋ ਅ ਮਾਰ ਲਾਂਗੇ ਅੱਜ ਮੈਂ ਮਰ ਜਾਣਾ